ਜੇ ਤਾਂ ਤੁਹਾਡੇ ਅੰਦਰ ਕਿਸੇ ਭਈਏ ਦਾ ਖੂਨ ਹੈ। ਬਾਈ, ਸਾਰਿਆਂ ਨੂੰ ਇਹੀ ਬੇਨਤੀ ਕਰਦੇ ਆ ਜੀ, ਜਿਹੜੇ ਪੰਜਾਬ ਦੇ ਮੁੰਡੇ ਨੇ, ਨਵੇਂ ਮੁੰਡੇ, ਨਵੇਂ ਯੂਥ ਹੈ, ਮਤਲਬ ਨੌਜਵਾਨ ਯੂਥ ਹੈ, ਉਹਨੂੰ ਸਿਰਫ ਇਹੀ ਗੱਲ ਕਹਿਣਾ ਚਾਹੁੰਦੇ ਆ ਬਾਈ ਜੀ ਵੀ ਤੁਹਾਡੇ ਅੰਦਰ ਜਜ਼ਬਾ ਹੈ ਨਹੀਂ ਕਿ ਖਤਮ ਹੋ ਗਿਆ। ਜੇ ਤਾਂ ਤੁਹਾਡੇ ਅੰਦਰ ਕਿਸੇ ਭਈਏ ਦਾ ਖੂਨ ਹੈ ਜਾਂ ਕਿਸੇ ਕੋਈ ਗੰਦਾ ਮੰਦਾ ਖੂਨ ਹੈ, ਫਿਰ ਤਾਂ ਤੁਸੀਂ ਨਾ ਆਓ ਬਾਈ ਬਾਰਡਰਾਂ ਤੇ, ਫਿਰ ਤਾਂ ਘਰੇ ਸੌਂ ਜਾਓ ਰਜਾਈਆਂ ਲੈ ਕੇ। ਠੀਕ ਹੈ, ਜੇ ਤੁਹਾਡੇ ਅੰਦਰ ਖੂਨ ਹੈ, ਜਜ਼ਬਾ ਹੈਗਾ, ਤੁਸੀਂ ਪੰਜਾਬੀ, ਅਸਲੀ ਪੰਜਾਬੀ ਹੋ, ਤਾਂ ਤੁਸੀਂ ਬਾਰਡਰਾਂ ਤੇ ਆਓ, ਤੁਸੀਂ ਆ ਕੇ ਦੇਖੋ। ਇਹ ਕਿਹੜਾ ਬਾਈ ਮੇਰਾ ਇਕੱਲੇ ਦਾ ਕੰਮ ਹੈ, ਸਭ ਦਾ ਕੰਮ ਹੈ। ਸਾਰੇ ਰਲ ਮਿਲ ਕੇ, ਮੈਂ ਤਾਂ ਇਹੀ ਕਹਿਣਾ ਬਾਈ, ਸਾਰੇ ਆਓ ਇੱਥੇ, ਸਾਰੇ ਇਕਜੁੱਟ ਹੋ ਕੇ ਮਿਲੋਗੇ ਤਾਂ ਬਾਈ ਪੰਜਾਬੀਆਂ ਦੀ ਬੱਲੇ ਬੱਲੇ ਹੋਊਗੀ, ਜਿੱਤ ਹੋਊਗੀ।
ਇਹਨਾਂ ਦੇ ਕਹਿਣ ਦਾ ਭਾਵ ਇਹ ਹੈ ਵੀ ਕੱਲੀਆਂ ਪੋਸਟਾਂ 'ਚ ਨਾ ਲਿਖਿਆ ਕਰੋ, ਸਾਨੂੰ ਮਾਣ ਹੈ ਪੰਜਾਬੀ
ਕੱਲੇ ਪੋਸਟਾਂ ਪਾਉਣ ਨਾਲ ਬਾਈ ਕੁਛ ਨਹੀਂ ਬਣਦਾ ਹੈਗਾ। ਥੋੜਾ ਆਪਦਾ ਮਨ ਨੂੰ ਵੀ ਅੰਦਰੋਂ ਦੱਸੋ, ਆਪਦੇ ਮਨ ਨੂੰ ਵੀ ਹਾਂ ਤੁਸੀਂ ਹੈਗੇ ਹੋ, ਅਸਲੀ ਪੰਜਾਬੀ ਹੈਗੇ ਹੋ। ਪੰਜਾਬੀ ਅਸਲੀ ਉਹੀ ਹੈ ਬਾਈ ਜਿਹੜਾ ਬਾਰਡਰਾਂ ਤੇ ਆ ਕੇ ਹਰ ਇੱਕ ਚੀਜ਼ ਦਾ ਜਵਾਬ ਦਿੰਦਾ ਹੈ, ਕਿਉਂਕਿ ਜਵਾਬ ਦੇਣਾ ਇਕੱਲੇ ਪੰਜਾਬੀ ਨੂੰ ਆਉਂਦਾ, ਹੋਰ ਕਿਸੇ ਦੇਖ ਲਓ, ਹੋਰ ਤਾਂ ਨਹੀਂ ਤਾਂ ਤੁਹਾਨੂੰ ਪਤਾ ਹੀ ਹੈਗਾ ਬਈ ਇਹ ਬਕਾਲ ਬਸ ਸੌ ਦੁਨੀਆ ਫਿਰਦੀ ਹੈਗੀ।
ਬਿਲਕੁਲ ਬਾਈ।
ਮਾਫੀ ਮੰਗਣ ਵਾਲੇ ਚੋਂ ਆਪਾਂ ਹੈ ਨਹੀਂਗੇ। ਠੀਕ ਹੈ, ਆਪਾਂ ਸਿੱਧਾ ਸਪਸ਼ਟ ਤੌਰ ਤੇ ਕਹਿੰਦੇ ਆਂਗੇ ਵੀ ਤੁਹਾਡੇ ਅੰਦਰ ਜਜ਼ਬਾ, ਖੂਨ ਦਾ ਉਬਾਲ ਹੈ ਤੁਹਾਡੇ ਅੰਦਰ, ਅਸਲੀ ਪੰਜਾਬੀ ਹੋ ਤਾਂ ਤੁਸੀਂ ਬਾਰਡਰਾਂ ਤੇ ਪੱਕਾ ਆਓਗੇ ਬਾਈ। ਬਸ ਇਹੀ ਬੇਨਤੀ ਹੈ ਬਾਈ ਸਾਹਿਬ ਨੂੰ।
ਬਿਲਕੁਲ ਸਹੀ ਗੱਲ ਹੈ ਬਾਈ, ਜੇ ਯੋਧਿਆਂ ਦਾ ਖੂਨ ਤੁਹਾਡੀਆਂ ਰਗਾਂ 'ਚ ਪੰਜਾਬੀਓ ਦੌੜਦਾ ਹੈ, ਜੇ ਤੁਸੀਂ ਭੁੱਲੇ ਨਹੀਂ, ਇਹ ਚੀਜ਼ ਯਾਦ ਹੈ, ਤਾਂ ਆਪਦੇ ਪੰਜਾਬੀ ਭਰਾਵਾਂ ਦਾ ਸਾਥ ਬਾਰਡਰਾਂ ਤੇ ਦਿਓ, ਜਿੱਥੇ ਵੀ ਇਹ ਧਰਨੇ ਮੁਜ਼ਾਹਰੇ ਲੱਗੇ ਹੋਏ ਨੇ।
ਇਕੱਲੇ ਬੰਦੇ ਦਾ ਕੰਮ ਨਹੀਂਗਾ, ਇਹ ਸਾਰੀ ਯੂਥ ਦਾ ਕੰਮ ਹੈ। ਨਵੇਂ ਮੁੰਡਿਆਂ ਦਾ ਅਸਲ ਕਰਕੇ ਜ਼ਿਆਦਾ ਕੰਮ ਹੈ। ਬਿਲਕੁਲ। ਕਿਉਂਕਿ ਨਵਾਂ ਮੁੰਡਾ ਆਊਗਾ ਤਾਂ ਉਹਨੂੰ ਪਤਾ ਲੱਗੂ ਯਾਰ ਯੂਥ ਬਾਰੇ, ਪੰਜਾਬੀਆਂ ਬਾਰੇ। ਅਸਲ ਦਿਲ ਦੇ ਵਿੱਚ ਦਿਲਚਸਪੀ ਇਕੱਲੇ ਪੰਜਾਬੀਆਂ ਦੀ ਹੁੰਦੀ ਹੈ, ਬਾਕੀ ਤਾਂ ਮਰ ਗਈ ਸਭ ਦੀ ਕੌਮ।
ਸਹੀ ਗੱਲ ਹੈ ਬਾਈ, ਸਹੀ ਗੱਲ ਹੈ, ਬਿਲਕੁਲ ਸਹੀ ਗੱਲ ਹੈ। ਇਹ ਚੀਜ਼ਾਂ ਕੱਲੀਆਂ ਪੋਸਟਾਂ 'ਚ ਹੀ ਨਾ ਪਈਆਂ ਰਹਿ ਜਾਣ ਸੋਸ਼ਲ ਮੀਡੀਆ ਤੇ, ਇਹਨਾਂ ਨੂੰ ਬਾਹਰ ਵੀ ਕੱਢੋ।
ਹਾਂ।